ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਵਿੱਚ ਤੁਸੀਂ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਮਾਨਸਾ ਸਰਦੂਲਗੜ੍ਹ ਰੋਡ, ਪਿੰਡ ਭੰਮੇ ਖੁਰਦ ਵਿਖੇ ਸਥਿਤ ਹੈ। ਇਹ ਅਸਥਾਨ ਧਾਲੀਵਾਲ ਭਾਈਚਾਰੇ ਨਾਲ ਸੰਬੰਧਿਤ ਹੈ। ਇਹ ਅਸਥਾਨ ਮਹਾਨ ਸ਼ਹੀਦ ਬਾਬਾ ਸਿੱਧ ਭੋਈ ਜੀ ਦੀ ਯਾਦ ਵਿੱਚ ਇਹ ਅਸਥਾਨ ਪਿੰਡ ਭੰਮੇ ਖੁਰਦ, ਮਾਨਸਾ ਸਰਦੂਲਗੜ੍ਹ ਰੋਡ 'ਤੇ ਸਥਿਤ ਹੈ ਅਤੇ ਇਸ ਅਸਥਾਨ ਬਾਰੇ ਹੋਰ ਜਾਣਕਾਰੀ ਲਈ ਸੇਵਾਦਾਰਾਂ ਪਾਸੋਂ ਆਪਾਂ ਸਰਵਣ ਕਰਦੇ ਹਾਂ ਜੀ, ਇਤਿਹਾਸ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਸਿੱਧ ਭੋਈ ਦਾ ਮੁੱਖ ਸਥਾਨ, ਸੀਸ ਵਾਲਾ ਸਥਾਨ ਭਿਆਣਾ ਸਾਹਿਬ, ਉੱਥੋਂ ਸਾਰੇ ਹੀ ਧਾਲੀਵਾਲ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਭਿਆਣਾ ਸਾਹਿਬ ਵਿਖੇ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਅੱਜ ਅਠਾਰਾਂ ਜੂਨ ਤੋਂ ਸ਼ੁਰੂ ਹੋ ਗਿਆ ਹੈ ਅਤੇ ਵੀਹ ਜੂਨ ਤੇਰਸ ਵਾਲੇ ਦਿਨ ਭੋਗ ਪੈਣਗੇ। ਜਿੱਥੇ ਵੀ ਸਾਡਾ ਪੰਜਾਬ 'ਚ, ਬਾਹਰ ਦੇਸਾਂ ਵਿਦੇਸ਼ਾਂ 'ਚ ਧਾਲੀਵਾਲ ਭਾਈਚਾਰਾ ਬੈਠਾ ਹੈ, ਅਸੀਂ ਉਹਨਾਂ ਨੂੰ ਭਿਆਣਾ ਸਾਹਿਬ ਦੀ ਕਮੇਟੀ ਵੱਲੋਂ ਇੱਥੇ ਕਾਰ ਸੇਵਾ ਚਲਾ ਰਹੇ ਹਨ ਸੰਤ ਬਾਬਾ ਜਰਨੈਲ ਸਿੰਘ ਢਿੰਗੜ ਵਾਲੇ, ਇਹਨਾਂ ਵੱਲੋਂ ਸਾਰੇ ਹੀ ਧਾਲੀਵਾਲ ਭਾਈਚਾਰੇ ਨੂੰ ਸਭ ਤੋਂ ਪਹਿਲਾਂ ਅਸੀਂ ਅੱਜ ਦੇ ਦਿਨ ਦੀ ਵਧਾਈ ਦਿੰਦੇ ਹਾਂ ਕਿਵੇਂ ਬਾਬਾ ਸਿੱਧ ਭੋਈ ਦਾ ਸਾਲਾਨਾ ਜੋੜ ਮੇਲਾ ਸ਼ੁਰੂ ਹੋਇਆ ਹੈ। ਬਾਕੀ ਇਹ ਸਥਾਨ ਬਾਬਾ ਸਿੱਧ ਭੋਈ ਦਾ ਸੀਸ ਵਾਲਾ ਸਥਾਨ ਹੈ। ਇੱਥੇ ਪੁਰਾਤਨ ਸਮੇਂ ਵਿੱਚ ਬਾਬਾ ਜੀ ਡੋਲੀ ਦੇ ਸਮੇਤ ਪਿੰਡ ਝਨੀਰ ਝਿੜੀ ਦੇ ਕੋਲ ਦੀ ਟੱਪ ਰਹੇ ਸਨ। ਉੱਥੇ ਬੁੱਚੜਾਂ ਨੇ ਗਊਆਂ ਨੂੰ ਬੰਨ੍ਹਿਆ ਹੋਇਆ ਸੀ, ਨੂੜਿਆ ਹੋਇਆ ਸੀ। ਤਾਂ ਬਾਬਾ ਸਿੱਧ ਭੋਈ ਨੇ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਵੀ ਗਊਆਂ ਰੱਬ ਦਾ ਜੀਵ ਹਨ, ਇਹਨਾਂ ਨੂੰ ਛੱਡ ਦਿਓ। ਪਰ ਜਿਹੜੇ ਮੁਸਲਮਾਨ ਰਜਵਾੜੇ ਸੀ, ਉਹ ਬੜਾ ਹੰਕਾਰੀ ਸੀ ਉਹਨਾਂ ਕੋਲੇ, ਉਹਨਾਂ ਨੇ ਉਸ ਗੱਲ ਤੋਂ ਇਨਕਾਰ ਕਰ ਦਿੱਤਾ। ਤਾਂ ਬਾਬਾ ਜੀ ਨੇ ਗਊਆਂ ਦੇ ਜਿਹੜੇ ਰੱਸੇ ਸੀ ਉਹ ਵੱਢ ਦਿੱਤੇ। ਤਾਂ ਉਸ ਗੱਲ ਦਾ ਤਕਰਾਰ ਹੋ ਗਿਆ, ਤਾਂ ਲੜਾਈ ਸ਼ੁਰੂ ਹੋ ਗਈ। ਝਨੀਰ ਦੀ ਝਿੜੀ ਤੋਂ ਜੰਗ ਸ਼ੁਰੂ ਹੁੰਦਾ ਹੁੰਦਾ ਹੋਇਆ ਭਿਆਣਾ ਸਾਹਿਬ ਪਹੁੰਚ ਗਿਆ, ਜਿੱਥੇ ਬਾਬੇ ਜੀ ਦਾ ਸੀਸ ਕੱਟਿਆ ਗਿਆ। ਇਸ ਸਥਾਨ ਤੋਂ, ਭਿਆਣਾ ਸਾਹਿਬ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਪਿੰਡ ਲੱਲੂਆਣਾ ਸਾਹਿਬ ਹੈ, ਜਿੱਥੇ ਬਾਬੇ ਦਾ ਉੱਥੇ ਵੀ ਮੁੱਖ ਸਥਾਨ ਬਣਿਆ ਹੋਇਆ ਹੈ। ਇੱਥੇ ਬਾਬੇ ਦਾ ਸੀਸ ਵਾਲਾ ਸਥਾਨ ਹੈ। ਬਾਬਾ ਇੱਥੋਂ ਬਿਨਾਂ ਸੀਸ ਤੋਂ ਲੜਦਾ ਹੋਇਆ ਪਿੰਡ ਲੱਲੂਆਣਾ ਜਾ ਕੇ ਉੱਥੇ ਜੋਤੀ ਜੋਤ ਉਹਨਾਂ ਨੇ ਸਮਾ ਗਏ। ਇਸ ਕਰਕੇ ਬਾਬਾ ਜੀ ਦਾ ਇਹੀ ਜਿਹੜਾ ਸ਼ਹੀਦੀ ਹੈ ਇਸ ਸਥਾਨ ਤੇ ਹੋਈ ਹੈ। ਇਹ ਬਾਬਾ ਜੀ ਦਾ ਸ਼ਹੀਦੀ ਸੀਸ ਵਾਲਾ ਸਥਾਨ, ਇਸ ਕਰਕੇ ਇਹਨੂੰ ਸੀਸ ਵਾਲਾ ਸਥਾਨ ਆਖਿਆ ਜਾਂਦਾ ਹੈ। ਕਮੇਟੀ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਵੱਲੋਂ ਸਾਰੇ ਹੀ ਧਾਲੀਵਾਲ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਵੀਹ ਜੂਨ ਨੂੰ ਤੇਰਸ ਵਾਲੇ ਦਿਨ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ ਤੇ ਪਹੁੰਚਣ, ਆਪਦਾ ਪਹੁੰਚ ਕੇ ਬਾਬਾ ਜੀ ਤੋਂ ਅਸੀਸਾਂ ਪ੍ਰਾਪਤ ਕਰਨ।
ਇਸ ਨਗਰਾਂ ਦੇ ਚਾਰ।
ਸਾਰੇ ਇਹ ਭਿਆਣਾ ਸਾਹਿਬ ਜਿਹੜੀ ਜਗ੍ਹਾ ਹੈ, ਇਹ ਪਿੰਡ ਭੰਮੇ ਖੁਰਦ, ਭੰਮੇ ਕਲਾਂ, ਪਿੰਡ ਲਾਲਿਆਂ ਵਾਲੀ, ਪਿੰਡ ਨਾਵਾਨੰਦੀ ਦੇ ਵਿਚਕਾਰ ਹੈ। ਇਹ ਸਥਾਨ ਸਾਰੇ ਹੀ ਨਗਰਾਂ ਦੇ ਸਹਿਯੋਗ ਨਾਲ ਇੱਥੇ ਸੰਤ ਬਾਬਾ ਜਰਨੈਲ ਸਿੰਘ ਕਾਰ ਸੇਵਾ ਚਲਾ ਰਹੇ ਹਨ। ਸਾਰੇ ਧਾਲੀਵਾਲ ਨੂੰ ਭਾਈ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਸਾਲਾਨਾ ਜੋੜ ਮੇਲੇ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਇਸ ਸਥਾਨ ਨੂੰ ਚੜ੍ਹਦੀ ਕਲਾ ਕਰਨ ਤੇ ਖੁਸ਼ੀਆਂ ਪ੍ਰਾਪਤ ਕਰਨ। ਇਸ ਸਥਾਨ ਤੇ ਲੰਗਰਾਂ ਦੇ ਪ੍ਰਬੰਧ, ਕਮਰਿਆਂ ਦੇ ਪ੍ਰਬੰਧ, ਛਬੀਲਾਂ ਦੇ ਪ੍ਰਬੰਧ, ਪੱਖਿਆਂ ਦੇ ਪ੍ਰਬੰਧ, ਪਾਣੀ ਵਾਲੇ ਕੂਲਰਾਂ ਦੇ ਪ੍ਰਬੰਧ, ਹਰ ਤਰ੍ਹਾਂ ਦਾ ਪ੍ਰਬੰਧ ਸੰਗਤਾਂ ਦੇ ਠਹਿਰਨ ਵਾਸਤੇ ਕੀਤਾ ਹੋਇਆ ਹੈ ਕਮੇਟੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਮੇਰਾ ਰੱਖ ਲਈ ਮਾਣ।